ਵਧਾਈ ਲੈਣ ਨੂੰ ਲੈ ਕੇ ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਖੂਨੀ ਝੜਪ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਵੀ ਕਿਸੇ ਤੁਹਾਡੇ ਨਾਲ ਇਸ ਸਮੇਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਿਹਾ, ਫਿਰੋਜ਼ਪੁਰ ਦੇ ਇੱਕ ਇਲਾਕੇ ਦੀ ਖਬਰ ਸਾਹਮਣੇ ਆਉਂਦੀ ਹੈ, ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ। ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਖੂਨੀ ਝੜਪ ਹੁੰਦੀ ਹੈ, ਹੱਥੋਂ ਪਾਈ ਹੁੰਦੀ ਹੈ, ਇੱਕ ਦੂਜੇ ਦੇ ਢੋਲਕੀਆਂ ਤੱਕ ਵਰਾਈਆਂ ਜਾਂਦੀਆਂ ਨੇ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਮਾਮਲਾ ਜੋ ਨਿਕਲ ਕੇ ਸਾਹਮਣੇ ਆਉਂਦਾ ਕਿ ਫਿਰੋਜ਼ਪੁਰ ਦੇ ਇੱਕ ਘਰ ਦੇ ਵਿੱਚ ਜਿਵੇਂ ਕਿ ਵਿਆਹ ਨੂੰ ਲੈ ਕੇ ਵਧਾਈ ਲੈਣ ਜਦੋਂ ਕਿੰਨਰ ਆਉਂਦੇ ਨੇ, ਤਾਂ ਹਾਲਾਂਕਿ ਕਿੰਨਰਾਂ ਦੇ ਵੱਲੋਂ ਅਲੱਗ-ਅਲੱਗ ਇਲਾਕੇ ਜਿਹੜੇ ਉਹ ਵੰਡੇ ਜਾਂਦੇ ਨੇ। ਸੋ ਉਸ ਨੂੰ ਲੈ ਕੇ ਇੱਕ ਕਿੰਨਰ ਦਾ ਗਰੁੱਪ ਜਦੋਂ ਉਸ ਘਰ ਦੇ ਵਿੱਚ ਵਧਾਈ ਲੈਣ ਆਉਂਦਾ ਤੇ ਉਹਨਾਂ ਤੋਂ ਬਾਅਦ ਹੀ ਇੱਕ ਦੂਸਰਾ ਗਰੁੱਪ ਵੀ ਉਸੇ ਜਗ੍ਹਾ ਤੇ ਵਧਾਈ ਲੈਣ ਆ ਜਾਂਦਾ। ਤੇ ਉਸ ਤੋਂ ਬਾਅਦ ਇਹ ਜਿਹੜੀ ਬਹਿਸ ਹੁੰਦੀ ਹੈ ਕਿ ਆਖਿਰਕਾਰ ਤੁਸੀਂ ਕਿਵੇਂ ਆ ਗਏ, ਇਲਾਕਾ ਸਾਡਾ ਹੈ, ਜਾਂ ਇਲਾਕੇ ਨੂੰ ਲੈ ਕੇ ਜਿਹੜੀ ਇਹ ਬਹਿਸ ਹੁੰਦੀ ਹੈ ਤੇ ਬਹਿਸ ਇੰਨੀ ਜ਼ਿਆਦਾ ਵੱਧ ਰਹੀ ਹੈ ਕਿ ਹੱਥੋਂ ਪਾਈ ਤੱਕ ਪਹੁੰਚਦੀ ਹੈ। ਤੇ ਉਸ ਤੋਂ ਬਾਅਦ ਇੱਕ ਵੱਡੀ ਖੂਨੀ ਝੜਪ ਜਿਹੜੀ ਹੈ ਕਿੰਨਰਾਂ ਦੇ ਦੋ ਗਰੁੱਪ ਵਿੱਚ ਦੇਖਣ ਨੂੰ ਮਿਲੀ ਹੈ। ਤਸਵੀਰਾਂ ਦੇਖ ਸਕਦੇ ਹੋ, ਫਿਰੋਜ਼ਪੁਰ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਵਿਆਹ ਵਾਲੇ ਘਰ ਦੇ ਵਿੱਚ ਉਹ ਵਧਾਈ ਲੈਣ ਨੂੰ ਲੈ ਕੇ ਦੋ ਕਿੰਨਰ ਗਰੁੱਪ ਆਪਸ ਵਿੱਚ ਝੜਪਦੇ ਨੇ। ਝੜਪ ਇੰਨੀ ਵੱਧ ਰਹੀ ਹੈ ਕਿ ਆਖਿਰਕਾਰ ਉਹ ਝੜਪ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਜਿਹੜੀ ਘਟਨਾ ਹੈ ਉਹ ਕੈਦ ਹੁੰਦੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਿਰੋਜ਼ਪੁਰ ਦੀ ਇਹ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਜਦੋਂ ਜੇ ਕਿੰਨਰਾਂ ਦੇ ਗਰੁੱਪ ਦੀ ਗੱਲ ਕਰ ਰਹੀ ਹੈ, ਕਿਉਂਕਿ ਹਰ ਇੱਕ ਇਲਾਕੇ ਜਿਹੜੇ ਹੁੰਦੇ ਨੇ ਉਹ ਕਿੰਨਰਾਂ ਨੇ ਆਪਣੇ ਆਪਣੇ ਅਕੋਰਡਿੰਗਲੀ ਜਿਹੜੇ ਉਹ ਵੰਡੇ ਹੁੰਦੇ ਨੇ ਕਿ ਹਾਂਜੀ ਇਹ ਇਲਾਕਾ ਸਾਡਾ ਹੈ, ਇਸ ਇਲਾਕੇ ਵਿੱਚ ਜਿੰਨੀਆਂ ਵਧਾਈਆਂ ਹੋਣਗੀਆਂ ਜਾਂ ਜਿਹਨਾਂ ਘਰਾਂ 'ਚ ਵਧਾਈ ਲੈਣ ਜਾਣੀ ਹੈ ਉਹ ਇਹ ਗਰੁੱਪ ਵਧਾਈ ਲੈਣ ਜਾਏਗਾ। ਲੇਕਿਨ ਉੱਥੇ ਇੱਕੋ ਘਰ ਦੇ ਵਿੱਚ ਜਦੋਂ ਦੋ ਗਰੁੱਪ ਪਹੁੰਚ ਜਾਂਦੇ ਨੇ, ਕਿੰਨਰਾਂ ਦੇ ਦੋ ਜਿਹੜੇ ਗੱਠ ਜਿਹੜੇ ਪਹੁੰਚ ਜਾਂਦੇ, ਉਸ ਤੋਂ ਬਾਅਦ ਉਹਨਾਂ ਦੀ ਆਪਸੀ ਬਹਿਸ ਹੁੰਦੀ ਹੈ ਤੇ ਬਹਿਸ ਤੋਂ ਬਾਅਦ ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਤੁਹਾਨੂੰ ਇੱਕ ਵੱਡੀ ਝੜਪ ਜਿਹੜੀ ਹੈ ਇਹਨਾਂ ਕਿੰਨਰਾਂ ਦੇ ਦੋ ਗਰੁੱਪਾਂ 'ਚ ਦੇਖਣ ਨੂੰ ਮਿਲੇਗੀ। ਹੱਥੋਂ ਪਾਈ ਹੁੰਦੀ ਹੈ, ਹੱਥੋਂ ਪਾਈ ਦੇ ਨਾਲ ਨਾਲ ਇੱਕ ਦੂਜੇ ਦੇ ਉੱਪਰ ਢੋਲਕੀਆਂ ਜਾਂ ਜੋ ਉਹਨਾਂ ਦੇ ਹੱਥੇ ਜੋ ਵੀ ਹੈ ਇੱਕ ਦੂਜੇ ਦੇ ਵਰਾਂਦੇ ਦੇਖੇ ਨੇ। ਤਸਵੀਰਾਂ ਦੇਖ ਸਕਦੇ ਹੋ, ਇਹ ਫਿਰੋਜ਼ਪੁਰ ਸ਼ਹਿਰ ਦੀਆਂ ਤਸਵੀਰਾਂ ਜਿੱਥੇ ਕਿ ਕਿੰਨਰਾਂ ਦੇ ਦੋ ਗਰੁੱਪਾਂ ਦੇ ਵਿੱਚ ਇੱਕ ਵੱਡੀ ਝੜਪ ਦੇਖਣ ਨੂੰ ਮਿਲੀ ਹੈ।
ਜੀ, ਮੇਰਾ ਨਾਮ ਹੈ ਜੀ ਵਿਸ਼ਾਖਾ ਮਹੰਤ, ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਦਰਅਸਲ ਕੀ ਮਾਮਲਾ ਇਹ ਹੈ, ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ, ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ, ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ। ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ, ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ, ਸਾਨੂੰ ਮਾਰਿਆ ਕੁੱਟਿਆ ਜਾਂਦਾ। ਇਸ ਵਾਰ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਹੈ, ਸਾਡੇ ਨਾਲ ਮਾਰ ਕੁੱਟ ਕੀਤੀ ਹੈ, ਬੁਰੇ ਤਰੀਕੇ ਨਾਲ ਸਾਡੇ ਨਾਲਦਿਆਂ ਨੂੰ ਜ਼ਖਮੀ ਕੀਤਾ ਆ। ਜਜਮਾਨਾਂ ਨਾਲ ਵੀ ਇਹਨਾਂ ਨੇ, ਉਹਨਾਂ ਨਾਲ ਵੀ ਬਹੁਤ ਬਦਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ, ਸਾਡੇ ਨਾਲ ਧੱਕਾ ਕਰਦੇ। ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ।
ਦਾ ਕੰਮ ਕਰਦਾ ਢੋਲਕੀ ਦਾ, ਤੇ ਇਹਨਾਂ ਨੇ ਅਣਪਛਾਤਿਆਂ ਨੇ ਸਾਰਿਆਂ ਨੇ ਆ ਕੇ ਮੇਰੇ ਗਲ ਪੈ ਗਏ ਨੇ। ਇਹਨਾਂ ਨੇ ਕਾਪੇ ਮਾਰੇ ਨੇ ਮੇਰੇ ਸਾਰੇ। ਵਧਾਈ ਲੈਣ ਗਏ, ਸਾਨੂੰ ਜਜਮਾਨਾਂ ਨੇ ਫੋਨ ਕੀਤਾ, ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਆ ਕੇ। ਤੇ ਅਸੀਂ ਵਧਾਈ ਲੈਣ ਗਏ, ਸਾਰੇ ਪਾਰਟੀ ਇਕੱਠੀ ਹੋ ਕੇ ਸਾਡੇ ਗਲ ਪੈ ਗਏ ਉੱਥੇ, ਨਾਲੇ ਉਹਨਾਂ ਸਮਾਨ ਤੋੜਿਆ, ਨਾਲੇ ਸਾਡਾ ਨੁਕਸਾਨ ਕੀਤਾ ਉਹਨਾਂ ਨੇ।
ਅਸੀਂ ਆਪ ਆਪਣੇ ਇਲਾਕਿਆਂ 'ਚ ਜਾਂਦੇ ਹਾਂ, ਅਸੀਂ ਮੋਹਲੇ ਇਲਾਕੇ ਲਿੱਤੇ ਹੋਏ ਆ। ਇਹ ਸਾਡੇ ਕੋਲ ਕਾਗਜ਼ ਨੇ, ਅਸੀਂ ਮੋਹਲੇ ਇਲਾਕੇ ਲਿੱਤੇ ਹੋਏ ਆ, ਠੀਕ ਹੈ ਜੀ। ਇਹ ਸਾਡੇ ਇਲਾਕਿਆਂ 'ਚ ਜਾ ਕੇ ਗੁੰਡਾਗਰਦੀ ਕਰਦੇ ਨੇ, ਨਸ਼ਾ ਪੱਤਾ ਪੀਂਦੇ ਨੇ ਤੇ ਗੁੰਡਾਗਰਦੀ ਕਰਦੇ, ਧੱਕੇਸ਼ਾਹੀ ਕਰਕੇ ਸਾਡੀ ਵਧਾਈਆਂ ਚੱਕਦੇ ਨੇ।
ਨਜਾਇਜ਼ ਧੱਕੇਸ਼ਾਹੀ ਕਰਦੇ ਆ।
ਤੇ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨਾਲੋਂ, ਪਿੰਡਾਂ ਵਾਲਿਆਂ ਨਾਲੋਂ ਵੀ ਇਹੋ ਜਿਹੇ ਬੰਦਿਆਂ ਤੋਂ ਤੁਸੀਂ ਬਚੋ।
ਬੱਚੋ, ਜੋ ਸਾਡਾ ਇਲਾਕਾ ਹੈ।
ਜੋ ਕਿ ਇਲਾ- ਸਾਡਾ ਇਲਾਕਾ, ਅਸੀਂ ਤੁਹਾਡੇ ਇਲਾਕੇ 'ਚ ਆਵਾਂਗੇ, ਅਸੀਂ ਵਧਾਈ ਲੈਣ ਦੇ ਹੱਕਦਾਰ ਆ ਤੁਹਾਡੇ। ਇਹੋ ਜਿਹਿਆਂ ਤੋਂ ਤੁਸੀਂ ਬਚੋ, ਤੁਹਾਡੇ ਬੱਚੇ ਰਾਜੀ ਰਹਿਣ। ਜੈ ਭਾਰਤ, ਜੈ ਭੀਮ।